ਖਾਣਾ ਖਾਣੇ ਪੈਸੇ।
ਇੱਧਰ ਆ, ਇੱਧਰ ਆ। ਹਾਂ ਭਾਜੀ, ਇਹਨੂੰ 100 ਰੁਪਈਆ ਦਿਓ। 100 ਰੁਪਈਆ ਦਿਓ, ਮੈਂ ਕਰਦਾ ਹਿਸਾਬ। ਦਿਓ 100 ਰੁਪਈਆ। ਓਏ ਆ ਜਾ, ਤੂੰ ਵੀ ਆ, ਇੱਧਰ ਆ। ਆਹ 100 ਰੁਪਈਆ ਭਾਜੀ ਇਹਨੂੰ ਵੀ ਦਿਓ, ਕਰਦਾ ਹਿਸਾਬ ਮੈਂ।
ਚਲੋ ਵੀ, ਓਕੇ।
ਮੈਨੇਜਰ ਸਾਹਿਬ।
ਹਾਂਜੀ।
ਕਿੰਨੇ ਪੈਸੇ ਬਣ ਗਏ ਮੇਰੇ?
ਤੁਹਾਡੇ ਜੀ ਭਾਜੀ 200 ਰੁਪਏ ਦੀ ਰੋਟੀ ਤੇ 200 ਰੁਪਏ ਬੱਚਿਆਂ ਨੂੰ ਦਿੱਤਾ, 400 ਰੁਪਏ ਟੋਟਲ ਬਣਿਆ ਜੀ।
ਮੈਨੇਜਰ ਸਾਹਿਬ, ਜੇ ਮੇਰੇ ਕੋਲ 400 ਰੁਪਈਆ ਨਾ ਹੋਵੇ ਤੇ?
ਤਾਂ ਫਿਰ ਭਾਜੀ ਭਾਂਡੇ ਬਾਹਰ ਪਏ, ਭਾਂਡੇ ਧੋਣੇ ਪੈਣੇ ਆ।
ਦੱਸੋ ਫਿਰ ਭਾਂਡੇ ਕਿੱਥੇ? ਆਪਾਂ ਭਾਂਡੇ ਧੋ ਦਿੰਨੇ ਆ। ਲੈ, ਘਰ ਵੀ ਤਾਂ ਭਾਂਡੇ ਧੋਨੇ ਹੀ ਆ, ਭਾਂਡੇ ਧੋ ਦਿੰਨੇ ਆ, ਪੈਸੇ ਬਚ ਗਏ।